ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਰਜਿਸਟਰੀਆਂ ਨੂੰ ਲੈ ਕੇ ਅਤੇ ਕਚਹਿਰੀਆਂ ਦੇ ਵਿੱਚ ਹੁੰਦੀ ਖੱਜਲ ਖੁਆਰੀ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਲੁਧਿਆਣਾ ਦੇ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਲਈ ਪਹੁੰਚੇ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਸੰਬੋਧਨ ਵੀ ਕੀਤਾ ਗਿਆ ਹੈ। ਜਿੱਥੇ ਇੱਕ ਪਾਸੇ ਸੀਐਮ ਭਗਵੰਤ ਮਾਨ ਦੇ ਵੱਲੋਂ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਗਏ ਨੇ, ਉਧਰ ਦੂਜੇ ਪਾਸੇ ਆਪਣੀਆਂ ਪ੍ਰਾਪਤੀਆਂ ਵੀ ਗਿਣਵਾਈਆਂ ਗਈਆਂ ਨੇ। ਇਸੇ ਦੌਰਾਨ ਸੀਐਮ ਭਗਵੰਤ ਮਾਨ ਦਾ ਕਹਿਣਾ ਹੈ ਕਿ ਹੌਲੀ-ਹੌਲੀ ਸਾਰਾ ਕੁਝ ਕਰ ਰਹੇ ਹਾਂ, ਟਾਈਮ ਲੱਗੇਗਾ, ਪਰ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਕੇ ਹੀ ਛੱਡਾਂਗੇ। ਇੱਥੇ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਗੱਲ ਫਿਰ ਤੋਂ ਦੁਹਰਾ ਦਿੱਤੀ ਗਈ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਇਸ ਮੌਕੇ ਲੋਕਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਰਜਿਸਟਰੀਆਂ ਨੂੰ ਲੈ ਕੇ ਇੱਕ ਵੱਡੀ ਗੱਲ ਆਖ ਦਿੱਤੀ ਹੈ। ਸੀਐਮ ਭਗਵੰਤ ਮਾਨ ਦਾ ਕਹਿਣਾ ਹੈ ਕਿ ਲੋਕ ਕਚਹਿਰੀਆਂ ਦੇ ਵਿੱਚ ਖੱਜਲ ਖੁਆਰ ਹੁੰਦੇ ਨੇ, ਬਹੁਤ ਜਲਦੀ ਤੁਹਾਨੂੰ ਖੁਸ਼ਖਬਰੀ ਦਵਾਂਗੇ। ਉਹਨਾਂ ਦਾ ਕਹਿਣਾ ਕਿ ਟਰਾਇਲ ਚੱਲ ਰਿਹਾ ਹੈ, ਅਭਿਆਸ ਚੱਲ ਰਿਹਾ ਹੈ, ਤੁਸੀਂ ਹੁਣ ਆਪਣੀਆਂ ਰਜਿਸਟਰੀਆਂ ਆਪਣੇ ਨੇੜੇ ਦੇ ਸੇਵਾ ਕੇਂਦਰਾਂ ਦੇ ਵਿੱਚੋਂ ਹੀ ਕਰਵਾ ਸਕਦੇ ਹੋ, ਲਿਖਤੀ ਦਾ ਕੰਮ ਉੱਥੇ ਹੀ ਹੋ ਜਾਵੇਗਾ। ਉਸ ਤੋਂ ਬਾਅਦ ਤੁਹਾਨੂੰ ਇੱਕ ਤਰੀਕ ਜਾਂ ਜਦੋਂ ਵੀ ਤੁਹਾਨੂੰ ਫੋਟੋ ਕਰਵਾਉਣ ਲਈ ਸੱਦਿਆ ਜਾਵੇਗਾ, ਤੁਸੀਂ ਬਸ ਇੱਕ ਦਿਨ ਦੇ ਲਈ, ਕੁਝ ਸਮੇਂ ਦੇ ਲਈ ਕੋਰਟ ਦੇ ਵਿੱਚ ਜਾਣਾ ਹੈ, ਕਚਹਿਰੀ ਵਿੱਚ ਜਾਣਾ ਹੈ, ਆਪਣੀ ਫੋਟੋ ਕਰਵਾ ਕੇ ਆ ਜਾਣਾ ਹੈ। ਬਾਕੀ ਬਾਅਦ ਦੇ ਵਿੱਚ ਅਫਸਰ ਬਾਕੀ ਦੀ ਕਾਰਵਾਈ ਕਰਕੇ ਰਜਿਸਟਰੀ ਤੁਹਾਡੇ ਘਰ ਦੇ ਕੇ ਜਾਣਗੇ। ਇਹ ਸੀਐਮ ਭਗਵੰਤ ਮਾਨ ਦੇ ਵੱਲੋਂ ਵੱਡਾ ਐਲਾਨ, ਵੱਡੀ ਖਬਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਇਸ ਕੰਮ ਦਾ ਅਭਿਆਸ ਚੱਲ ਰਿਹਾ, ਟਰਾਇਲ ਚੱਲ ਰਿਹਾ, ਹੋਰ ਦਸ ਪੰਦਰਾਂ ਦਿਨ ਤੱਕ ਅਸੀਂ ਇਹ ਟਰਾਇਲ ਕਰਕੇ ਦੇਖਾਂਗੇ ਕਿ ਇਹ ਸਕੀਮ ਕਾਮਯਾਬ ਹੁੰਦੀ ਹੈ ਜਾਂ ਫਿਰ ਨਹੀਂ, ਤੇ ਜੇਕਰ ਇਹ ਕਾਮਯਾਬ ਹੋ ਜਾਂਦੀ ਹੈ ਤਾਂ ਫਿਰ ਲੋਕਾਂ ਦੇ ਕੰਮ ਜਿਹੜੀਆਂ ਰਜਿਸਟਰੀਆਂ ਨੇ ਉਹ ਨੇੜੇ ਦੇ ਸੇਵਾ ਕੇਂਦਰਾਂ ਦੇ ਵਿੱਚੋਂ ਹੀ ਹੋ ਜਾਇਆ ਕਰਨਗੀਆਂ। ਕਾਗਜ਼ੀ ਕਾਰਵਾਈ, ਲਿਖਤ ਪੜਤ ਸਾਰੀ ਨੇੜੇ ਦੇ ਸੇਵਾ ਕੇਂਦਰਾਂ ਵਿੱਚੋਂ ਹੀ ਹੋ ਜਾਵੇਗੀ, ਕੇਵਲ ਫੋਟੋ ਕਰਵਾਉਣ ਦੇ ਲਈ ਤੁਹਾਨੂੰ ਕਚਹਿਰੀ ਕੋਰਟ ਦੇ ਵਿੱਚ ਜਾਣਾ ਪਵੇਗਾ। ਇੱਥੇ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਵੱਡੀ ਗੱਲ ਆਖ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਜਿੱਥੇ ਇੱਕ ਪਾਸੇ ਕਚਹਿਰੀਆਂ ਦੇ ਵਿੱਚ ਰਸ਼ ਘਟੇਗਾ, ਉਧਰ ਦੂਜੇ ਪਾਸੇ ਰਿਸ਼ਵਤ ਵਾਲਾ ਕੰਮ ਵੀ, ਭ੍ਰਿਸ਼ਟਾਚਾਰ ਵਾਲਾ ਕੰਮ ਵੀ, ਉਸ ਨੂੰ ਵੀ ਠੱਲ ਪਵੇਗੀ। ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਦਾ ਕਹਿਣਾ ਹੈ ਕਿ ਰਜਿਸਟਰੀਆਂ ਜੋ ਲਿਖਤੀ ਰੂਪ ਦੇ ਵਿੱਚ ਆਉਂਦੀਆਂ ਨੇ, ਉੱਥੇ ਉਰਦੂ ਅਤੇ ਫਾਰਸੀ ਭਾਸ਼ਾ ਦੇ ਸ਼ਬਦ ਇਸਤੇਮਾਲ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਬਾ ਵਸੂਲ, ਬਾ ਰਕਮ, ਬਾ ਰਕਬਾ, ਇਸ ਤੋਂ ਇਲਾਵਾ ਵੀ ਕਈ ਹੋਰ ਸ਼ਬਦ ਹੁੰਦੇ ਨੇ ਜਿਹੜੇ ਕਿ ਆਮ ਵਿਅਕਤੀਆਂ ਨੂੰ ਪੜ੍ਹਨੇ ਮੁਸ਼ਕਲ ਹੁੰਦੇ ਨੇ ਤੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਇਸ ਦਾ ਮਤਲਬ ਕੀ ਹੈ ਜਾਂ ਜੋ ਇਸ ਦੇ ਵਿੱਚ ਕੀ ਕੁਝ ਲਿਖਿਆ ਗਿਆ ਹੈ। ਇਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਰਜਿਸਟਰੀ ਦੀ ਭਾਸ਼ਾ ਹੈ ਉਹ ਕੇਵਲ ਪੰਜਾਬੀ ਹੋਵੇਗੀ। ਲੋਕ ਆਪਣੀ ਮਰਜ਼ੀ ਦੇ ਨਾਲ ਅੰਗਰੇਜ਼ੀ, ਹਿੰਦੀ ਜਾਂ ਫਿਰ ਜਿਹੜੀ ਭਾਸ਼ਾ ਦੇ ਵਿੱਚ ਲਿਖਵਾਉਣਾ ਚਾਹੁੰਦੇ ਨੇ ਲਿਖਵਾ ਸਕਦੇ ਨੇ, ਪਰ ਪਹਿਲ ਪੰਜਾਬੀ ਨੂੰ ਹੀ ਹੋਵੇਗੀ। ਇੱਥੇ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਇਹ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਤਹਿਸੀਲਦਾਰਾਂ ਦੇ ਵੱਲੋਂ ਜੋ ਪਿਛਲੇ ਸਮੇਂ ਦੇ ਵਿੱਚ ਹੜਤਾਲ ਕੀਤੀ ਗਈ ਸੀ, ਉਸ ਨੂੰ ਲੈ ਕੇ ਵੀ ਆਪਣੀ ਬਿਆਨਬਾਜ਼ੀ, ਆਪਣੀ ਭਾਸ਼ਾ ਫਿਰ ਤੋਂ ਦੁਹਰਾ ਦਿੱਤੀ ਹੈ। ਉਹਨਾਂ ਦਾ ਕਹਿਣਾ ਕਿ ਰਜਿਸਟਰੀਆਂ ਦੇ ਮਾਮਲੇ ਦੇ ਵਿੱਚ ਤਹਿਸੀਲਦਾਰਾਂ ਦੀਆਂ ਸ਼ਿਕਾਇਤਾਂ ਬਹੁਤ ਮਿਲਦੀਆਂ ਸਨ, ਉਹ ਰਜਿਸਟਰੀ ਦੇ ਵਿੱਚ ਰਜਿਸਟਰੀ ਕਰਨ ਦੇ ਵਿੱਚ ਹਜ਼ਾਰਾਂ ਰੁਪਏ ਮੰਗਦੇ ਸਨ ਰਿਸ਼ਵਤ ਦੇ ਤੌਰ ਤੇ, ਤਾਂ ਜਦੋਂ ਅਸੀਂ ਉਹਨਾਂ ਦਾ ਮੁਖੀਆ ਫੜ ਲਿਆ, ਮੇਨ ਬੰਦਾ ਫੜ ਲਿਆ, ਉਹਨਾਂ ਦੀ ਐਸੋਸੀਏਸ਼ਨ ਦਾ ਪ੍ਰਧਾਨ ਫੜ ਲਿਆ, ਤੇ ਇਹਨਾਂ ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਕਰ ਦਿੱਤੀ ਗਈ, ਕੰਮ ਛੱਡ ਦਿੱਤਾ ਗਿਆ। ਤਾਂ ਫਿਰ ਮੈਂ ਵੀ ਐਕਸ਼ਨ ਲੈਂਦਿਆਂ ਹੋਇਆਂ ਉਹਨਾਂ ਨੂੰ ਆਖ ਦਿੱਤਾ ਕਿ ਜੇਕਰ ਤੁਸੀਂ ਕੰਮ ਛੱਡਿਆ ਹੀ ਹੈ ਤਾਂ ਫਿਰ ਛੱਡਿਆ ਹੀ ਰਹਿਣ ਦਿਓ, ਹੁਣ ਵਾਪਿਸ ਆਪਣੇ ਕੰਮਾਂ ਤੇ ਨਾ ਆਇਓ। ਅਸੀਂ ਰਜਿਸਟਰੀਆਂ ਦਾ ਕੰਮ ਜਿਹੜਾ ਹੈ ਉਹ ਦਫ਼ਤਰ ਦੇ ਕਿਸੇ ਹੋਰ ਬੰਦੇ ਨੂੰ ਜਿਸ ਦਾ ਜਿਸ ਦੇ ਅਧਿਕਾਰ ਖੇਤਰ ਦੇ ਵਿੱਚ ਰਜਿਸਟਰੀਆਂ ਕਰਨ ਦਾ ਜਿਸ ਨੂੰ ਅਧਿਕਾਰ ਹੈ, ਕਾਨੂੰਨ ਉਸ ਨੂੰ ਇਜਾਜ਼ਤ ਦਿੰਦਾ ਹੈ, ਅਸੀਂ ਉਹਨਾਂ ਨੂੰ ਰਜਿਸਟਰੀਆਂ ਦਾ ਕੰਮ ਹੁਣ ਸੌਂਪ ਦਿੱਤਾ ਹੈ। ਸੀਐਮ ਭਗਵੰਤ ਮਾਨ ਦਾ ਕਹਿਣਾ ਕਿ ਇਹਨਾਂ ਨੇ ਤਾਂ ਖੁਦ ਨੂੰ ਰੱਬ ਹੀ ਸਮਝ ਲਿਆ ਸੀ, ਇਹ ਸਮਝਦੇ ਸਨ ਕਿ ਸਾਡੇ ਸਾਈਨਾਂ ਤੋਂ ਬਿਨਾਂ, ਸਾਡੇ ਦਸਤਖਤਾਂ ਤੋਂ ਬਿਨਾਂ ਰਜਿਸਟਰੀ ਨਹੀਂ ਹੋ ਸਕਦੀ। ਤਾਂ ਹੁਣ ਫਿਰ ਹੁਣ ਤਾਂ ਮੈਂ ਕਿਹਾ ਕੰਮ ਤੇ ਆਉਣਾ ਹੈ ਤਾਂ ਆ ਜਾਓ, ਜੇਕਰ ਤੁਹਾਨੂੰ ਰਜਿਸਟਰੀ ਵਾਲਾ ਕੰਮ ਹੁਣ ਨਹੀਂ ਦਿੱਤਾ ਜਾਵੇਗਾ, ਹੋਰ ਸਰਕਾਰੀ ਵਿਭਾਗ ਨੇ, ਹੋਰ ਸਰਕਾਰੀ ਵਿਭਾਗਾਂ ਦੇ ਵਿੱਚ ਹੋਰ ਕਈ ਕੰਮ ਕਾਰ ਨੇ, ਉੱਥੇ ਆਪਣੀ ਜੁਆਇਨਿੰਗ ਤੁਸੀਂ ਕਰ ਸਕਦੇ ਹੋ। ਤੇ ਇੱਥੇ ਸੀਐਮ ਭਗਵੰਤ ਮਾਨ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਇਹ ਵੱਡਾ ਐਕਸ਼ਨ ਕਰਨ ਦਾ ਦਾਅਵਾ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਤਹਿਸੀਲਦਾਰਾਂ ਦੇ ਵੱਲੋਂ ਰਜਿਸਟਰੀ ਕਰਨ ਦੇ ਮਾਮਲੇ ਦੇ ਵਿੱਚ ਅਜੇ ਵੀ ਕਿੰਨਾ ਕੁ ਭ੍ਰਿਸ਼ਟਾਚਾਰ ਕੀਤਾ ਜਾਂਦਾ ਹੈ, ਇਹ ਤਾਂ ਜੋ ਲੋਕ ਰਜਿਸਟਰੀਆਂ ਜਿਨ੍ਹਾਂ ਦਾ ਰੋਜ਼ਾਨਾ ਕਚਹਿਰੀਆਂ ਦੇ ਨਾਲ, ਤਹਿਸੀਲਦਾਰਾਂ ਦੇ ਨਾਲ ਜਾਂ ਸਰਕਾਰੀ ਅਧਿਕਾਰੀਆਂ ਦੇ ਨਾਲ ਵਾਹ ਪੈਂਦਾ, ਉਹੀ ਲੋਕ ਹੀ ਦੱਸ ਸਕਦੇ ਨੇ। ਜੇਕਰ ਤੁਹਾਨੂੰ ਵੀ ਕੋਈ ਸਰਕਾਰੀ ਕੰਮਕਾਜ ਦੇ ਵਿੱਚ ਰਿਸ਼ਵਤ ਮੰਗੀ ਗਈ ਹੈ, ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਤਾਂ ਤੁਸੀਂ ਆਪਣੀ ਰਾਏ, ਜੋ ਕੁਝ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਜਿਹੋ ਜਿਹਾ ਵੀ ਤੁਹਾਡਾ ਤਜਰਬਾ ਰਿਹਾ ਹੈ, ਆਪਣਾ ਤਜਰਬਾ ਤੁਸੀਂ ਕਮੈਂਟ ਦੇ ਜ਼ਰੀਏ ਦੱਸ ਸਕਦੇ ਹੋ।